ਹਾਂਜੀ, ਸੁਆਮੀ ਨਾਥਨ ਰਿਪੋਰਟ ਕੀ ਆ? ਸੁਆਮੀ ਨਾਥਨ ਕੌਣ ਸੀ? ਸੁਆਮੀ ਨਾਥਨ ਦੇਸ਼ ਦਾ ਐਗਰੀਕਲਚਰ ਸਾਇੰਟਿਸਟ ਸੀਗਾ। ਉਹਦੇ ਪੰਜ ਜਿਹੜੀਆਂ ਆਹ ਰਿਪੋਰਟਾਂ ਜਿਹੜੀਆਂ ਸਬਮਿਟ ਕੀਤੀਆਂ ਸੀਗੀਆਂ 2004 ਤੋਂ ਲੈ ਕੇ 2006 ਤੱਕ, ਦਸੰਬਰ 2004 ਤੋਂ ਲੈ ਕੇ 6 ਤੱਕ। ਜਿਹੜੀ ਪੰਜਵੀਂ ਰਿਪੋਰਟ ਸੀਗੀ, ਇਹ ਸੁਆਮੀ ਨਾਥਨ, ਉਹਨਾਂ ਦੀ ਫੋਟੋ ਆ। ਇਹ ਐਗਰੀਕਲਚਰ ਸਾਇੰਟਿਸਟ ਆ ਤੇ ਜਿਹੜੀ ਪੰਜਵੀਂ ਜਿਹੜੀ ਰਿਪੋਰਟ ਸਬਮਿਟ ਕੀਤੀ ਸੀ, ਉਹਦੇ ਵਿੱਚ ਮੇਨ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਕਿਸਾਨਾਂ ਵਾਸਤੇ ਤੇ ਜਿਹੜੇ ਲੋਕਾਂ ਵਾਸਤੇ ਸੀਗੀਆਂ। ਧਿਆਨ ਦੇ ਨਾਲ ਤੁਸੀਂ ਇਹ ਵੀਡੀਓ ਨੂੰ ਸੁਣਨਾ ਗਾ। ਬਹੁਤ ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਕਿਸਾਨ ਕਿਉਂ ਕਹਿ ਰਹੇ ਆ ਸੁਆਮੀ ਨਾਥਨ ਰਿਪੋਰਟ ਜਿਹੜੀ ਸੀ ਇਹ ਪੰਜਵੀਂ ਵੀ ਉਹ ਕਿਉਂ ਨਾ ਹੋਣੀ ਚਾਹੀਦੀ ਆ। ਨੈਸ਼ਨਲ ਪਾਲਿਸੀ ਫਾਰ ਫਾਰਮਰ ਇਹ ਚੀਜ਼ ਹੋਣੀ ਚਾਹੀਦੀ ਆ ਲਾਗੂ। ਇਹ ਇੱਕ ਕਹਿ ਲਓ ਅਦਾਰਾ ਬਣਨਾ ਚਾਹੀਦਾ ਗਾ ਜਿਹੜਾ ਕਿ ਕਿਸਾਨਾਂ ਦੇ ਲਈ ਹੋਵੇ ਸਪੈਸ਼ਲ, ਠੀਕ ਹੈ। ਇਹਦੇ ਵਿੱਚ ਹੈਗਾ ਜੀ, ਤੁਸੀਂ ਕਹਿ ਲਓ ਵੀ ਇਹਦੇ ਵਿੱਚ ਵੀ ਜਿਹੜੇ ਕਾਰਪੋਰੇਟਾਂ ਨੂੰ ਜ਼ਮੀਨ ਦਿੱਤੀ ਜਾਂਦੀ ਆ, ਹੈ ਨਾ, ਵੀ ਉਹ ਫੀ ਜਿਹੜੀ ਆ ਜ਼ਮੀਨ ਆ ਉਹ ਨੋਨ ਐਗਰੀਕਲਚਰ ਹੋਣੀ ਚਾਹੀਦੀ ਆ। ਜੇ ਉਹ ਜ਼ਮੀਨ ਖੇਤੀਯੋਗ ਆ ਤਾਂ ਉਹ ਕਿਸੇ ਵੀ ਫੈਕਟਰੀ ਲਾਉਣ ਲਈ ਜਾਂ ਕਿਸੇ ਹੋਰ ਧੰਦੇ ਲਈ ਨਹੀਂ ਵਰਤੀ ਜਾਣੀ ਚਾਹੀਦੀ। ਉੱਥੇ ਸਿਰਫ ਤੇ ਸਿਰਫ ਖੇਤੀ ਹੋਣੀ ਚਾਹੀਦੀ, ਕਿਉਂਕਿ ਖੇਤੀਯੋਗ ਜ਼ਮੀਨ ਪਹਿਲਾਂ ਹੀ ਘਟਦੀ ਜਾ ਰਹੀ ਆ ਸੋਇਲ ਇਰੋਜ਼ਨ ਦੇ ਕਰਕੇ। ਵੀ ਇਹ ਜਿਹੜੇ ਵੱਡੇ ਵੱਡੇ ਮਾਲ ਖੁੱਲ੍ਹਦੇ ਆ ਜਾਂ ਹੋਰ ਚੀਜ਼ਾਂ ਕੰਸਟਰਕਸ਼ਨ ਹੁੰਦੀ ਆ, ਉਹ ਜਿਹੜੀ ਖੇਤੀਯੋਗ ਜ਼ਮੀਨ 'ਤੇ ਨਾ ਹੋਵੇ, ਉਹ ਚੀਜ਼ ਬੰਦ ਹੋਣੀ ਚਾਹੀਦੀ ਆ। ਅਤੇ ਹੈਗਾ ਦੂਜਾ ਹੈਗਾ ਜੀ ਵੀ ਜਿਹੜੇ ਕਿਸਾਨਾਂ ਨੂੰ ਕ੍ਰੈਡਿਟ ਕਾਰਡ ਮਿਲਣੇ ਚਾਹੀਦੇ ਆ, ਉਹਨਾਂ ਦੇ ਜਿਵੇਂ ਵਿਮਨ ਫਾਰਮਰ ਆ, ਜਿਵੇਂ ਕਹੀਏ ਉਹਨਾਂ ਦੀਆਂ ਪਤਨੀਆਂ ਨੂੰ ਕ੍ਰੈਡਿਟ ਕਾਰਡ, ਮਤਲਬ ਉਹਦੇ ਵਿੱਚ ਇੰਸ਼ੋਰੈਂਸ ਹੋਵੇ, ਠੀਕ ਆ, ਸਾਰੇ ਟੱਬਰ ਦਾ ਇੰਸ਼ੋਰੈਂਸ ਹੋਵੇ ਔਰ ਜਿੰਨੇ ਵੀ ਘਰ ਦੇ ਵਿੱਚ ਪਸ਼ੂ ਆ ਉਹਨਾਂ ਦਾ ਇੰਸ਼ੋਰੈਂਸ ਹੋਵੇ। ਉਹਦੇ ਵਿੱਚ ਕੀ ਹੁੰਦਾ, ਕਈ ਵਾਰ ਕਿ ਕੋਈ ਬਿਮਾਰੀ ਲੱਗਣ ਕਰਕੇ ਪਸ਼ੂ ਮਰ ਜਾਂਦੇ ਕਿਸੇ ਦੇ, ਬੱਕਰੀਆਂ ਰੱਖੀਆਂ, ਮੱਝਾਂ ਰੱਖੀਆਂ, ਗਾਵਾਂ ਰੱਖੀਆਂ, ਹੈ ਨਾ, ਜਾਂ ਕੋਈ ਸੂਰ ਰੱਖਿਆ ਜਾਂ ਕੁਛ ਹੋਰ ਆ। ਤਾਂ ਕਿਸਾਨ ਸਾਰੇ ਤਰ੍ਹਾਂ ਦੇ ਹੁੰਦੇ ਆ, ਜਿਹੜੇ ਪਸ਼ੂ ਪਾਲਦੇ ਆ ਜਾਂ ਮੱਖੀ ਪਾਲਦੇ ਆ ਜਾਂ ਖੇਤੀ ਕਰਦੇ ਆ, ਸਾਰੇ ਕਿਸਾਨ ਹੁੰਦੇ ਆ। ਤਾਂ ਉਹਨਾਂ ਦੇ ਲਈ ਅਲੱਗ ਇੱਕ ਅਦਾਰਾ ਬਣਨਾ ਚਾਹੀਦਾ। ਲੈਂਡ ਰਿਫੋਰਮ ਜਿਹੜਾ ਇਹ ਜਿਹੜਾ ਹੈਗਾ ਆ, ਉਹਦੇ ਵਿੱਚ ਆਉਂਦਾ ਗਾ ਵੀ ਜਿਹੜਾ ਜਿਵੇਂ ਜਿਹੜੇ ਪਸ਼ੂ ਆ, ਪਸ਼ੂ ਜਿਹੜੇ ਚਾਰਦੇ ਆਉਂਦੇ ਆ, ਜਿਵੇਂ ਬੱਕਰੀਆਂ ਵਾਲੇ ਕਹਿ ਦਿੰਦੇ ਆ ਆਪਾਂ, ਤਾਂ ਜਿਵੇਂ ਗਾਵਾਂ ਮੱਝਾਂ ਨੂੰ ਚਾਰਦੇ ਆ, ਤਾਂ ਇਹਨਾਂ ਵਾਸਤੇ ਸਪੈਸ਼ਲ ਲਾਇਸੈਂਸ ਬਣਾਉਣੇ ਚਾਹੀਦੇ ਆ, ਉਹਨਾਂ ਨੂੰ ਚਾਰਨ ਦਾ ਅਧਿਕਾਰ ਦੇਣਾ ਚਾਹੀਦਾ ਗਾ, ਠੀਕ ਹੈ ਜੀ। ਇਹ ਚੀਜ਼ ਹੋ ਗਈ ਆ। ਅੱਗੇ ਆ ਗਿਆ ਜੀ ਬਈ ਜਿਹੜੇ ਟਿਊਬਵੈੱਲ ਆ, ਜਿਹੜੇ ਬੋਰ ਆ, ਉਹ ਰੀਚਾਰਜ ਕੀਤੇ ਜਾਣੇ ਚਾਹੀਦੇ ਆ। ਘੱਟੋ ਘੱਟ 1 ਮਿਲੀਅਨ, ਠੀਕ ਹੈ, ਜਿਹੜੇ ਵੈਲਸ ਆ ਉਹ ਰੀਚਾਰਜ ਕੀਤੇ ਜਾਣੇ ਚਾਹੀਦੇ। ਜਿਹੜੇ ਖੂਹ ਆ ਜਾਂ ਕਹਿ ਲਓ ਟਿਊਬਵੈੱਲ ਆ, ਜਿਹੜੇ ਬੋਰ ਆ, ਉਹਨਾਂ ਨੂੰ ਰੀਚਾਰਜ ਕਰਨ ਦਾ ਸਿਸਟਮ ਚਾਹੀਦਾ ਸਰਕਾਰ ਵੱਲੋਂ ਵੀ ਉਹ ਰੀਚਾਰਜ ਕੀਤੇ ਜਾਣ, ਠੀਕ ਹੈ। ਵੀ ਚਾਹੇ ਉਹ ਸਰਕਾਰੀ ਹੈਂਡ ਪੰਪ ਆ, ਚਾਹੇ ਉਹ ਪ੍ਰਾਈਵੇਟ ਆ, ਉਹਨਾਂ ਨੂੰ ਰੀਚਾਰਜ, ਉਹਨਾਂ ਦੇ ਵਿੱਚ ਪਾਣੀ ਪਾਉਣ ਦਾ ਸਿਸਟਮ ਚਾਹੀਦਾ। ਜਿਵੇਂ ਹੁਣ ਕਹਿ ਦਿੰਦੇ ਆ ਜੀ ਫਲਾਨਾ ਹੋ ਗਿਆ, ਪਾਣੀ ਥੱਲੇ ਉੱਠ ਗਿਆ, ਜੇ ਹੋ ਗਿਆ। ਜੇ ਇਹ ਚੀਜ਼ ਸਰਕਾਰ ਆਪ ਨਿਗਾਹ ਰੱਖੇ, ਇਹ ਜਿਹੜਾ ਸੁਆਮੀ ਨਾਥਨ ਰਿਪੋਰਟ ਦੇ ਵਿੱਚ, ਤਾਂ ਕਦੇ ਵੀ ਆ ਹੀ ਨਹੀਂ ਸਕਦਾ ਇਹ ਐਗਰੀਕਲਚਰ ਰਿਸਕ ਫੰਡ ਜਿਹੜਾ, ਇੱਕ ਇਹ ਚੀਜ਼ ਵੀ ਇੱਕ ਬਣਾਉਣਾ ਚਾਹੀਦਾ ਸਰਕਾਰ ਨੂੰ ਸਿਸਟਮ ਵੀ ਕਿਤੇ ਵੀ ਆਪਦਾ ਆਉਂਦੀ ਆ, ਹੈ ਨਾ, ਕੋਈ ਸਰਕਾਰੀ ਸੌਰੀ ਕਹਿ ਲਓ ਵੀ ਕੀ ਕਹਿੰਦੇ ਹੁੰਦੇ ਆ, ਕੁਦਰਤੀ ਤੌਰ 'ਤੇ, ਹੈ ਨਾ, ਕੋਈ ਆਫਤ ਆਉਂਦੀ ਆ, ਜਿਵੇਂ ਹੜ੍ਹ ਆ ਗਏ ਜਾਂ ਕੁਛ ਹੋਰ ਹੋ ਗਿਆ, ਕੋਈ ਬਿਮਾਰੀ ਚੱਲ ਪਈ, ਹੈ ਨਾ ਕੋਈ, ਤਾਂ ਉਹਦੇ ਵਿੱਚ ਜਿਹੜਾ ਐਗਰੀਕਲਚਰ ਰਿਸਕ ਫੰਡ ਜਿਹੜਾ ਉਹਦੇ ਵਿੱਚ ਲੋਕਾਂ ਨੂੰ ਪੈਸਾ ਮਿਲੇ, ਜਿਹਦੇ ਵਿੱਚ ਸਪੈਸ਼ਲ ਇਸ ਕਿਸਾਨਾਂ ਦੇ ਲਈ ਹੀ ਬਣਿਆ ਹੋਵੇ। ਕਿਸੇ ਨੂੰ ਵੀ ਕੋਈ ਨੁਕਸਾਨ ਹੁੰਦਾ ਗਾ ਤਾਂ ਉਹਦੇ ਵਿੱਚ ਉਹਨੂੰ ਪੈਸੇ ਮਿਲੇ। ਇਹਦੇ ਵਿੱਚੋਂ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਆ ਉਹਨੂੰ ਪੈਸੇ ਜਾਣਗੇ, ਮਤਲਬ ਉਹਨੂੰ ਇੱਕ ਉਹਨਾਂ ਦੇ ਸਾਰੇ ਟੱਬਰ ਦਾ ਇੰਸ਼ੋਰੈਂਸ ਹੋਊਗਾ ਅਤੇ ਸਾਰੇ ਪਸ਼ੂਆਂ ਦਾ ਇੰਸ਼ੋਰੈਂਸ ਹੋਊਗਾ। ਠੀਕ ਹੈ ਜੀ। ਇੱਕ ਹੈਗਾ ਜੀ ਜਿਵੇਂ ਜਿਹੜੇ ਬੀਜ ਦੇਣੇ ਚਾਹੀਦੇ ਆ ਸਮੇਂ 'ਤੇ, ਠੀਕ ਹੈ। ਇਹ ਤੁਸੀਂ ਨਾਲ ਦੀ ਨਾਲ ਪੜ੍ਹੀ ਚੱਲਿਓ, ਠੀਕ ਹੈ। ਮੈਂ ਇਹਦੇ ਨਾਲੋਂ ਅਲੱਗ ਮੈਂ ਪੰਜਾਬੀ ਦੇ ਵਿੱਚ ਇਹ ਮੈਂ ਤੁਹਾਨੂੰ ਦੱਸ ਦਾਂਗਾ, ਮੈਂ ਨਾਲ ਨਾਲ ਪੜ੍ਹ ਕੇ ਨਹੀਂ ਦੱਸ ਰਿਹਾ ਗਾ। ਇਹ ਮੈਂ ਨਾਲ ਵੀਡੀਓ ਚਲਾਈ ਆ ਵੀ ਮੈਂ ਨਾਲ ਦੀ ਨਾਲ ਮੈਨੂੰ ਪਤਾ ਲੱਗੀ ਜਾਵੇ ਮੈਂ ਬੋਲਣਾ ਕੀ ਆ। ਅੱਛਾ, ਅੱਗੇ ਆ ਗਿਆ ਸੀਗਾ ਵੀ ਬਈ ਕੁਆਲਿਟੀ ਦਾ ਧਿਆਨ ਦੇਣਾ ਚਾਹੀਦਾ ਪਾਣੀ ਦਾ ਸਰਕਾਰ ਨੂੰ, ਵੀ ਸਹੀ ਕੁਆਲਿਟੀ ਦਾ ਪਾਣੀ ਬਹੁਤ ਘੱਟ ਮਿਲਦਾ ਗਾ। ਇਹ ਚੀਜ਼ ਦਾ ਵੀ ਸਰਕਾਰ ਨੇ ਧਿਆਨ ਰੱਖਣਾ ਅਤੇ ਜਿਹੜੇ ਰਾਈਟ ਟਾਈਮ 'ਤੇ ਰਾਈਟ ਬੀਜ ਮਿਲਣੇ ਚਾਹੀਦੇ ਆ, ਠੀਕ ਹੈ ਜੀ। ਜਿਹੜੇ ਬੀਜ ਮਿਲਣੇ ਚਾਹੀਦੇ ਆ ਉਹ ਸਭ ਸਰਕਾਰ ਤੈਅ ਕਰੇ, ਉਹਨਾਂ ਦਾ ਰੇਟ ਬਿਲਕੁਲ ਘੱਟ ਤੋਂ ਘੱਟ ਹੋਣਾ ਚਾਹੀਦਾ ਅਤੇ ਸਹੀ ਸਮੇਂ 'ਤੇ ਮਿਲਣੇ ਚਾਹੀਦੇ ਆ। ਜਿਵੇਂ ਹੁਣ ਬੀਆਂ ਪਿੱਛੇ ਪ੍ਰਾਈਵੇਟ ਤੌਰ 'ਤੇ ਬੀਜ ਵਿਕਦੇ ਆ, ਮਹਿੰਗੇ ਵਿਕਦੇ ਆ ਨਾ, ਹੈ ਨਾ। ਜਿਹੜੇ ਬੀਜ ਆ ਉਹਨਾਂ ਦੇ ਵਿੱਚ ਜਿਵੇਂ ਕਹਿ ਲਓ ਵੀ ਹਿਡਨ ਹੰਗਰ, ਜਿਹੜਾ ਇਹ ਸ਼ਬਦ ਜਿਹੜਾ ਮਾਰਕ ਕੀਤਾ ਹੋਇਆ ਵਾ, ਵੀ ਲੋਕ ਢਿੱਡ ਭਰ ਕੇ ਖਾ ਤਾਂ ਰਹੇ ਆ, ਠੀਕ ਹੈ, ਖਾ ਤਾਂ ਰਹੇ ਆ, ਪਰ ਉਹਨਾਂ ਨੂੰ ਨਿਊਟ੍ਰੀਸ਼ਨ ਨਹੀਂ ਮਿਲਦਾ ਗਾ। ਨਿਊਟ੍ਰੀਸ਼ਨ ਨਹੀਂ ਮਿਲਦਾ ਗਾ ਮਤਲਬ ਕਿ ਜਿਹੜੀਆਂ ਤੱਤ ਜਿਹੜੇ ਆ ਉਹ ਸਰਕਾਰਾਂ ਤੈਅ ਕਰਨ ਵੀ ਜਿਹੜੇ ਬੀਜ ਨਵੇਂ ਜਿਹੜੇ ਉਹ ਬਣਵਾਉਣਗੀਆਂ ਉਹਨਾਂ ਦੇ ਵਿੱਚ ਉਹ ਚੀਜ਼ਾਂ ਉਹ ਨਿਊਟ੍ਰੀਸ਼ਨ ਨਾਲ ਭਰਪੂਰ ਜਿਹੜਾ ਉਹ ਖਾਣਾ ਉਹਦੇ ਨਾਲ ਉੱਗੇ। ਕਹਿਣ ਤੋਂ ਭਾਵ ਵੀ ਜਿਵੇਂ ਆਇਰਨ, ਜ਼ਿੰਕ, ਪੋਟਾਸ਼ੀਅਮ ਇਹ ਚੀਜ਼ਾਂ ਸਰੀਰ ਨੂੰ ਵੀ ਚਾਹੀਦੀਆਂ ਹੁੰਦੀਆਂ ਅਤੇ ਉਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਵੇ। ਇਹ ਸਰਕਾਰੀ ਅਦਾਰਾ ਬਣਨਾ ਚਾਹੀਦਾ ਇਹ ਚੀਜ਼ਾਂ ਨੂੰ ਮੋਨੀਟਰ ਕਰਨ ਵਾਲਾ। ਫਾਰਮਰ ਜਿਹੜੇ ਸੁਸਾਈਡ ਹੁੰਦੇ ਆ ਉਹ ਚੀਜ਼ਾਂ ਨੂੰ ਮੋਨੀਟਰ ਕਰਨ ਵਾਸਤੇ ਸਟੇਟ ਲੈਵਲ 'ਤੇ ਵੀ ਸੰਸਥਾਵਾਂ ਬਣਨੀਆਂ ਚਾਹੀਦੀਆਂ ਹੈ ਬਈ ਕਿ ਸੁਸਾਈਡ ਕਰਨ ਦੇ ਜਿਹੜੇ ਉਹਨਾਂ ਦੇ ਕਿਸੇ ਦਾ ਜਦੋਂ ਪਤਾ ਲੱਗਦਾ ਤਾਂ ਉਹਨੂੰ ਸਮਝਾਇਆ ਜਾ ਸਕੇ ਵੀ ਸਰਕਾਰ ਤੁਹਾਡੀ ਮਦਦ ਕਰੂਗੀ, ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ ਹੈਗੀ। ਜਿਹੜੇ ਸੁਸਾਈਡ ਹੁੰਦੇ ਆ ਜ਼ਿਆਦਾਤਰ ਕਿਸਾਨਾਂ ਦੇ ਹੀ ਹੁੰਦੇ ਆ, ਕਿਸੇ ਵੀ ਸਟੇਟ ਦੇ ਵਿੱਚ ਹੁੰਦੇ ਹੋਣ, ਵੀ ਉਹਨਾਂ ਨੂੰ ਰੋਕਿਆ ਜਾ ਸਕੇ। ਹੁਣ ਕਰਜ਼ਾ ਮਾਫੀ ਦੀ ਗੱਲ ਇਹਦੇ ਵਿੱਚ ਹੀ ਆਉਂਦੀ ਆ ਵੀ ਜਿੱਥੇ 7-7 ਹਜ਼ਾਰ ਕਰੋੜ ਲੀਕ ਮਾਰ ਦਿੱਤੀ ਜਾਂਦੀ ਹੈ, ਰਾਈਟ ਆਫ ਕਹਿ ਦਿੰਦੇ ਕਰ ਦਿੱਤਾ, ਵੀ ਕਾਰਪੋਰੇਟਾਂ ਦੇ ਕਰਜ਼ੇ ਏਡੇ ਏਡੇ ਮਾਫ ਕਰ ਦਿੱਤੇ ਜਾਂਦੇ ਆ, ਫਿਰ ਕਿਸਾਨਾਂ ਦੇ ਕਿਉਂ ਨਹੀਂ ਗੇ? ਜੇ ਕੋਈ ਟਰੈਕਟਰ ਲੈ ਲੈਂਦਾ, ਕੋਈ ਮਸ਼ੀਨਰੀ ਲੈ ਲੈਂਦੇ ਆ, ਤਾਂ ਉਹਨਾਂ ਤੋਂ ਨਹੀਂ ਕਿਸੇ ਕਾਰਨ ਫਸਲ ਮਰ ਜਾਂਦੀ ਉਸ ਸਾਲ, ਤਾਂ ਉਹਨਾਂ ਤੋਂ ਨਹੀਂ ਕਿਸ਼ਤਾਂ ਮੋੜੀਆਂ ਜਾਂਦੀਆਂ, ਤਾਂ ਉਹਨਾਂ ਨੂੰ ਜੇਲ੍ਹ ਤੱਕ ਹੋ ਜਾਂਦੀ ਆ।
ਤਾਂ ਇਹ ਚੀਜ਼ਾਂ ਨੂੰ ਰੋਕਿਆ ਜਾਣਾ ਚਾਹੀਦਾ ਗਾ। ਤੇ ਜਲ ਸਵਰਾਜ ਮਤਲਬ ਕਿ ਵੀ ਪਾਣੀ ਪੰਚਾਇਤਾਂ ਬਣਨੀਆਂ ਚਾਹੀਦੀਆਂ ਪਿੰਡਾਂ ਦੇ ਵਿੱਚ, ਲੋਕ ਤੈਅ ਕਰਨ ਵੀ ਉਹਨਾਂ ਨੇ ਪਾਣੀ ਦਾ ਇਸਤੇਮਾਲ ਕਿਸ ਤਰ੍ਹਾਂ ਕਰਨਾ ਗਾ, ਠੀਕ ਹੈ। ਪਿੰਡਾਂ ਦੇ ਵਿੱਚ ਰੁਜ਼ਗਾਰ ਉਸ ਤਰ੍ਹਾਂ ਕੀਤਾ ਜਾਵੇ ਵੀ ਜਿਹੜੇ ਵੀ ਇੱਕ ਫਾਰਮਰ ਦੀ, ਤੇ ਜਿਵੇਂ ਹੁਣ ਨਰੇਗਾ ਨੂੰ ਇਹਨਾਂ ਨਰੇਗਾ ਸ਼ੁਰੂ ਕੀਤਾ ਗਾ, ਵੀ ਇਸ ਤਰ੍ਹਾਂ ਪਿੰਡਾਂ 'ਚ ਰੁਜ਼ਗਾਰ ਦਿੱਤਾ ਜਾਵੇ। ਉਹਨਾਂ ਦੀ ਇਨਕਮ ਇੰਨੀ ਹੋਣੀ ਚਾਹੀਦੀ ਆ ਜਿੰਨੇ ਕਿਸੇ ਸਿਵਲ ਸਰਵੈਂਟ ਦੀ ਹੁੰਦੀ ਆ, ਸਰਕਾਰੀ ਬੰਦੇ ਦੀ ਹੁੰਦੀ ਆ। ਇੰਨੀ ਇਨਕਮ ਘੱਟ ਤੋਂ ਘੱਟ ਉਹਨਾਂ ਦੀ ਹੋਣੀ ਹੀ ਚਾਹੀਦੀ ਆ। ਫਿਰ MSP ਦਾ ਜਿਹੜਾ ਆ ਜਾਂਦਾ ਵੀ ਮਿਨੀਮਮ ਸਪੋਰਟ ਪ੍ਰਾਈਜ਼ ਆ ਗਿਆ। ਇਹਦੇ ਵਿੱਚ ਕੀ ਹੁੰਦਾ ਵੀ MSP ਕਿਵੇਂ ਤੈਅ ਹੋਵੇ ਵੀ ਜਿੰਨਾ ਖਰਚਾ ਹੋ ਗਿਆ, ਠੀਕ ਆ, ਜਿੰਨਾ ਕਿਸਾਨ ਦਾ ਇੱਕ ਫਸਲ ਉਗਾਉਣ 'ਤੇ ਖਰਚਾ ਹੋ ਗਿਆ, ਪਹਿਲੀ ਬੁਹਾਈ ਤੋਂ ਲੈ ਕੇ ਕੱਟਣ ਤੱਕ ਜਿੰਨਾ ਖਰਚਾ ਹੋ ਗਿਆ, ਉਦੋਂ 50% ਵੱਧ ਜਿਹੜਾ ਪ੍ਰਾਈਜ਼ ਮਿਲਣਾ ਚਾਹੀਦਾ ਗਾ, ਮਤਲਬ ਕਿ ਦੁੱਗਣਾ ਮਿਲਣਾ ਚਾਹੀਦਾ। ਮੰਨ ਲਓ ਮੇਰਾ ਇੱਕ ਕਿੱਲੇ 'ਤੇ 50,000 ਰੁਪਈਆ ਖਰਚਾ ਹੋ ਗਿਆ, ਤਾਂ ਮੈਨੂੰ ਲੱਖ ਰੁਪਈਆ ਆਮਦਨ ਉਹ ਚਾਹੀਦੀ ਹੈ ਉਹ ਕਿੱਲੇ ਤੋਂ। ਦੈਟਸ ਇਹ ਮਤਲਬ ਉਹਦਾ MSP ਦਾ ਮਤਲਬ ਆ ਵੀ ਓਨਾ ਪ੍ਰਾਈਜ਼ ਹੋਣਾ ਚਾਹੀਦਾ MSP ਦਾ। ਦੂਜੀ ਗੱਲ ਵੀ ਇਹ ਸਿਰਫ ਝੋਨਾ ਤੇ ਕਣਕ ਹੀ ਕਿਉਂ ਉਗਾਏ ਜਾ ਰਹੇ ਆ? ਵੀ ਜਦੋਂ ਪ੍ਰਾਈਸ ਇਹਨਾਂ 'ਤੇ ਮਿਲਦਾ ਗਾ, MSP ਇਹਨਾਂ 'ਤੇ ਹੀ ਮਿਲਦੀ ਆ। ਜੇ ਸਰਕਾਰ ਬਾਕੀ ਸਾਰੀਆਂ ਫਸਲਾਂ 'ਤੇ MSP ਦੇਵੇ ਤਾਂ ਸਾਰੇ ਤਰ੍ਹਾਂ ਦੀ ਵੈਰਾਈਟੀ ਉੱਗੇ। ਫਿਰ ਇਹਦੇ ਵਿੱਚ ਸੁਆਮੀ ਨਾਥਨ ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਬਈ ਜੇ ਬਾਹਰੋਂ ਹੋਰ ਕਿਤੋਂ ਫਲ ਫਰੂਟ ਜਾਂ ਕੋਈ ਚੀਜ਼ਾਂ ਸਸਤੀਆਂ ਮਿਲਦੀਆਂ ਏ ਤਾਂ ਉਹ ਇੰਪੋਰਟ ਨਹੀਂ ਕਰਨੀਆਂ ਚਾਹੀਦੀਆਂ, ਸਰਕਾਰ ਨੂੰ ਉਹਨਾਂ 'ਤੇ ਪਾਬੰਦੀ ਲਾ ਦੇਣੀ ਚਾਹੀਦੀ ਆ। ਜੇ ਕਿਸਾਨਾਂ ਨੂੰ ਕਿਸੇ ਹੋਰ ਬਰੀਡ ਦੇ ਪਸ਼ੂ ਕਿਤੋਂ ਮਿਲਦੇ ਆ ਤਾਂ ਉਹਨਾਂ ਨੂੰ ਵੀ ਉਹਨਾਂ ਨੂੰ ਲਿਆਉਣਾ ਸੌਖਾ ਕਰਨਾ ਚਾਹੀਦਾ ਹੈਗਾ ਕਿਸਾਨਾਂ ਦੇ ਲਈ ਸਪੈਸ਼ਲ। ਦੁੱਧ ਵੱਧ ਤੋਂ ਵੱਧ ਦੇਸ਼ ਦੇ ਵਿੱਚ ਪੈਦਾ ਹੋਵੇ ਤੇ ਸਾਰੇ ਤਰ੍ਹਾਂ ਦੀ ਵੈਰਾਈਟੀ ਦੇ ਜਿਹੜੇ ਅੰਨ ਉਗਾਏ ਜਾਣ, ਸਾਰੇ ਤਰ੍ਹਾਂ ਦੀਆਂ ਸਬਜ਼ੀਆਂ, ਜਿਨ੍ਹਾਂ 'ਤੇ MSP ਇਕੱਲੀ ਇਕੱਲੀ ਚੀਜ਼ 'ਤੇ ਹੋਣੀ ਚਾਹੀਦੀ ਆ। ਸਿੰਗਲ ਇੰਡੀਅਨ ਮਾਰਕੀਟ ਹੋਣੀ ਚਾਹੀਦੀ ਆ, ਇਹ ਨਹੀਂ ਕਿ ਕਿਸੇ ਅਲੱਗ ਰੇਟ, ਕਿਤੇ ਅਲੱਗ ਰੇਟ, ਕਿਤੇ ਅਲੱਗ ਰੇਟ। ਸੁਆਮੀ ਨਾਥਨ ਜਿਹੜਾ ਸਾਇੰਟਿਸਟ ਸੀਗਾ, ਦੇਖੋ ਤੁਸੀਂ ਕਿੰਨਾ ਕੁਛ ਕਿਸਾਨਾਂ ਦੇ ਲਈ ਉਹ ਕਿੰਨੇ ਤਕੜੇ ਤੋਂ ਤਕੜੇ ਕਾਨੂੰਨ ਬਣਾ ਕੇ ਗਏ, ਜਿਹੜੇ ਸਰਕਾਰੀ ਨਿਗਾਹ ਦੇ ਅਧੀਨ ਜਿਹੜੇ ਕਰਕੇ ਸੰਸਥਾਵਾਂ ਬਣਾ ਕੇ ਉਹ ਬਣਾਏ ਜਾਣ। ਇਸੇ ਲਈ ਕਿਹਾ ਜਾਂਦਾ ਹੈ ਕਿ ਸੁਆਮੀ ਨਾਥਨ ਦੀ ਰਿਪੋਰਟ ਕਿੰਨੀ ਜ਼ਿਆਦਾ ਜ਼ਰੂਰੀ ਆ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਗਾ, ਲੋਕਾਂ ਨੂੰ ਪਤਾ ਲੱਗ ਸਕੇ ਸੁਆਮੀ ਨਾਥਨ ਕੌਣ ਸੀ ਤੇ ਉਹਦੀ ਰਿਪੋਰਟ ਕੀ ਕਹਿੰਦੀ ਸੀਗੀ। ਤੇ ਇਹਦੇ ਵਿੱਚ ਇਕੱਲੇ ਕਿਸਾਨਾਂ ਦਾ ਨਹੀਂ ਹੈਗਾ, ਆਲਮੋਸਟ ਸਾਰੀ ਪਬਲਿਕ ਦਾ ਫਾਇਦਾ ਹੈਗਾ। ਠੀਕ ਹੈ ਜੀ, ਤੁਸੀਂ ਦੇਖ ਰਹੇ ਆ Punjabi Status Guru, ਤੇ ਇਹ ਚੀਜ਼ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।